ਸਾਡਾ ਬਾਬਾ ਸੀ।
ਇਹ ਸਕੇ ਸੀ ਨਾ ਅਸੀਂ ਜਮਾਂ ਬਿਲਕੁਲ।
ਹਾਂਜੀ, ਹਾਂਜੀ, ਹਾਂ।
ਤੇ ਉਹ ਪੜ੍ਹਿਆ ਸੀ ਤਿੰਨ ਚਾਰ ਜਮਾਤਾਂ ਉਰਦੂ ਦੀਆਂ।
ਅੱਛਾ ਜੀ।
ਬਾਬਾ ਜੀ ਰਜਬ ਅਲੀ ਦੇ ਕਲਾਸ ਫੈਲੋ ਸੀ।
ਰਜਬ ਅਲੀ 1965 ਚ ਆਇਆ ਇੱਥੇ।
ਹਾਂ। ਹਾਂ। ਉਹ ਬਾਬਾ ਜੀ ਦਾ ਹਾਣੀ ਸੀ।
ਹਾਂ।
ਇਹਨਾਂ ਦੇ
ਬਾਬਾ ਜੀ ਦਾ ਜਨਮ 1802 ਸੇ ਨਹਿਰ ਆਈ ਆ।
ਇਹ ਕਲਿਆਣੀ ਕਲੂਣੀ ਪੜ੍ਹਦੇ ਨਹੀਂ ਰਹੇ ਸੀ ਇਕੱਠੇ?
ਕਲਿਆਣੀ, ਕਲਿਆਣ ਹੁੰਦੇ ਸੀ ਟਿੱਬਿਆਂ 'ਚ।
ਉੱਥੇ ਪੜ੍ਹਦੇ ਹੁੰਦੇ ਸੀ।
ਪਰ
ਤੁਹਾਡੇ ਦਾਦਾ ਜੀ ਤੇ ਬਾਬੂ ਰਜਬ ਅਲੀ ਦੋਵੇਂ ਇਕੱਠੇ ਪੜ੍ਹਦੇ ਰਹੇ ਆ?
ਇੱਕ ਸੀ ਸ਼ੇਰ ਸਿੰਘ
1965 ਚ ਆਏ ਤੇ ਉਹ ਮਤਲਬ ਉਹਨਾਂ ਕੋਲ ਗਰੀਬੀ ਬਹੁਤ ਸੀ, ਉਹਨਾਂ ਦੀ ਗਰੀਬੀ ਜ਼ਿਆਦਾ ਸੀ ਤੇ ਦਿਲ ਦੇ ਬਹੁਤ ਅਮੀਰ ਸੀ। ਤੇ ਉਹ ਜਿਹੜਾ ਉਹਦਾ ਧਮਾਲੀ ਸੀ ਨਾ, ਧਮਾਲੀ ਉਹਦਾ ਪਿਓ ਸੀ ਬਾਬੂ ਰਜਬ ਅਲੀ ਦਾ। ਜੀ। ਤੇ ਧਮਾਲੀ ਕਹਿੰਦੇ 1 ਰੁਪਈਆ ਲੈ ਕੇ ਗਿਆ, ਉਹ ਉਹਦੀ ਘਰ ਵਾਲੀ ਨੇ ਭੇਜਿਆ ਵੀ ਜਾ ਆਟਾ ਲਿਆ, ਆਪਣੇ ਆਟਾ ਹੈ ਨਹੀਂ, ਰੁਪਈਆ ਲੈ ਕੇ ਗਿਆ। ਅੱਛਾ। ਜਾਂ ਗਾਉਣ ਲੱਗਿਆ ਸੀ, ਉਹ ਰੁਪਈਆ ਉਹਨਾਂ ਨੂੰ ਦੇ ਗਿਆ ਤੇ ਆਟਾ ਘਰੇ ਹੈ ਨਹੀਂ।
ਅੱਛਾ।
ਉਹ ਦਲੇਰ ਸੀ। ਬਾਬੂ ਰਜਬ ਅਲੀ ਨੇ ਵੀ ਕਿਹਾ ਸੀ ਵੀ ਕੋਈ ਕਰੇਗਾ ਦਲੇਰੀ ਮੇਰੇ ਮਰਨ ਤੇ? ਉਹ ਕਹਿੰਦਾ, ਦੱਸੋ, ਮੈਂ ਤੁਹਾਡੇ ਜਿਉਂਦੇ ਦੀ ਕਰ ਦਿੰਦਾ।
ਹਾਂ।
ਰਜਬ ਅਲੀ ਦਲੇਰ ਇੰਨਾ ਸੀ।
ਅੱਛਾ ਜੀ।
ਤੇ ਰਜਬ ਅਲੀ ਦਲੇਰ ਬਹੁਤ ਜ਼ਿਆਦਾ ਸੀ। ਤੇ ਨਹੀਂ, ਰਜਬ ਅਲੀ ਆਪ ਵੀ ਦਲੇਰ ਸੀ।
ਉਹਦਾ ਪਿਓ ਜੀ।
ਉਹਦੇ ਮੈਂ ਫਿਰ ਉਹਨੇ ਕੀਤਾ, ਵਿਆਹ ਆ ਗਿਆ ਉਹਨਾਂ ਦੇ ਕੋਈ, ਤੇ ਕੁੜੀ ਦਾ ਵਿਆਹ ਸੀ, ਪਤਾ ਨਹੀਂ। ਉਹਨੇ ਕਿਹਾ ਵੀ ਜੀ 1-1 ਕਿਲੋ ਹਰ ਇੱਕ ਨੂੰ ਭਾਜੀ ਦੇ ਕੇ ਆਉਣੀ ਹੈ। ਜਿਹੜਾ ਕੱਲ੍ਹ ਅੱਡ ਹੋਇਆ ਨਾ ਮੁੰਡਾ, ਉਹਨੂੰ ਵੀ ਇਹ ਦੇ ਕੇ ਆਉਣਾ ਹੈ। ਸਾਰੇ ਪਿੰਡ 'ਚ ਵੰਡੇ ਸੀ।
ਠੀਕ ਹੈ ਜੀ।
ਦਲੇਰ ਇੰਨਾ ਸੀ।
ਠੀਕ ਹੈ।
ਤੇ ਰਜਬ ਅਲੀ ਦੇਖਿਆ 1965 ਚ ਮੈਂ।
ਅੱਛਾ, ਤੁਸੀਂ ਵੀ
ਬੈਠਾ ਵੀ ਰਿਹਾ ਬਾਪੂ ਜੀ ਤੇ ਮੈਂ ਸੀ ਤੇ।
ਅੱਛਾ ਜੀ।
ਕੋਲੇ ਬੈਠਾ ਰਿਹਾ, ਚਾਹ ਚੂਹ ਪੀ ਕੇ ਗਿਆ।
ਉਹਦੀ ਕੁੜੀ ਵਿਆਹੀ ਸੀ ਮਸੀਤੀ।
ਅੱਛਾ ਜੀ।
ਮਸੀਤਾ ਦਾਬਵਾਲੀ ਕੋਲੇ।